ਕੱਲ ਦੇਰ ਸ਼ਾਮ ਫਗਵਾੜਾ ਦੇ ਵਿੱਚ ਇੱਕ ਜੋਤੀ ਢਾਬਾ ਨਾਮ ਦਾ ਜਿਹੜਾ ਇੱਕ ਢਾਬਾ ਚੱਲ ਰਿਹਾ ਸੀ, ਵੈਸ਼ਨੋ ਢਾਬੇ ਦੇ ਨਾਮ ਦੇ ਉੱਤੇ ਪਿੱਛੇ ਗਊ ਮਾਸ ਦਾ ਜਿਹੜਾ ਇੱਕ ਵੱਡੇ ਲੈਵਲ ਤੇ ਕਾਰੋਬਾਰ ਕੀਤਾ ਜਾ ਰਿਹਾ ਸੀ, ਜਿਸ ਨੂੰ ਗਊ ਰਕਸ਼ਕਾਂ ਵੱਲੋਂ ਇਹ ਪਰਦਾ ਫਾਸ਼ ਕੀਤਾ ਗਿਆ ਔਰ ਕੁਇੰਟਲਾਂ ਦੇ ਹਿਸਾਬ ਦੇ ਨਾਲ ਜਿਹੜਾ ਗਊ ਮਾਸ ਹੈ ਉਹ ਪੁਲਿਸ ਵੱਲੋਂ ਰਿਕਵਰ ਕੀਤਾ ਗਿਆ ਤੇ FIR ਵੀ ਦਰਜ ਕੀਤੀ ਗਈ ਹੈ। ਤੇ ਇਸ ਵੇਲੇ ਇਸ ਗਊ ਮਾਸ ਨੂੰ ਦਫਨਾਇਆ ਜਾ ਰਿਹਾ ਔਰ ਸਾਡੇ ਨਾਲ ਸ਼ਹਿਰ ਦੇ ਗਣਮਾਨਯ ਲੋਕ ਜਿਹੜੇ ਸਾਡੇ ਨਾਲ ਮੌਜੂਦ ਨੇ, ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਇਸ ਵੇਲੇ ਫਗਵਾੜਾ ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਹਰਜੀ ਮਾਨ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਇਹ ਮਾਮਲਾ ਹੈ ਤੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਕੱਲ ਜੋ ਦੇਰ ਸ਼ਾਮ ਬਹੁਤ ਦੁਖਦ ਘਟਨਾ ਲੋਕਾਂ ਦੇ ਵਿੱਚ ਆਈ, ਜਿਹੜੀ ਖਬਰ ਕਿ ਇੱਕ ਢਾਬੇ ਦੇ ਉੱਤੇ, ਨਿੱਜੀ ਢਾਬੇ ਦੇ ਉੱਤੇ ਜਿਹੜਾ ਗਊ ਮਾਸ ਦਾ, ਜਿਹਦੇ ਕਿ ਇੱਕ ਸਟੋਰੇਜ ਦੇ ਤੌਰ ਤੇ ਉਸ ਨੂੰ ਯੂਜ਼ ਕੀਤਾ ਜਾ ਰਿਹਾ ਸੀ ਤੇ ਜਿਵੇਂ ਤੁਸੀਂ ਕਿਹਾ ਕਿ ਕੁਇੰਟਲਾਂ ਦੇ ਹਿਸਾਬ ਦੇ ਨਾਲ ਉੱਥੇ ਮਾਤਰਾ 'ਚ ਮਾਸ ਪਾਇਆ ਗਿਆ ਹੈ ਤੇ ਪੁਲਿਸ ਨੇ ਸਵਿਫਟ ਐਕਸ਼ਨ ਲੈਂਦੇ ਹੋਏ ਬਿਆਨਾਂ ਦੇ ਆਧਾਰ ਉੱਤੇ ਜਿਹੜਾ ਕਿ ਉਹ FIR register ਹੋ ਚੁੱਕੀ ਹੈ। ਮੈਂ ਪੂਰੇ ਹਿੰਦੂ ਸਮਾਜ, ਸਾਰੀਆਂ ਹਿੰਦੂ ਜਥੇਬੰਦੀਆਂ, ਇਹਨਾਂ ਦੇ ਨਾਲ ਇਸ ਚੀਜ਼ ਦਾ ਦੁੱਖ ਸਾਂਝਾ ਵੀ ਕਰਦਾ ਹੈ ਤੇ ਮੈਂ ਇਹਨਾਂ ਨੂੰ ਪੂਰਾ ਭਰੋਸਾ ਵੀ ਦਿਵਾਉਂਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਮੇਰੀ ਸ਼੍ਰੀ ਅਮਨ ਅਰੋੜਾ ਜੀ ਸਾਡੇ ਪ੍ਰਧਾਨ ਜੀ, ਉਹਨਾਂ ਦੇ ਨਾਲ ਵੀ ਗੱਲ ਹੋ ਚੁੱਕੀ ਹੈ। ਪੁਲਿਸ ਟੌਪ ਜਿਹੜੇ ਆਫੀਸਰਸ ਨੇ ਇਹਦੇ ਵਿੱਚ ਇਨਵੈਸਟੀਗੇਸ਼ਨ 'ਚ ਲੱਗੇ ਹੋਏ ਨੇ। ਅਸੀਂ ਬਹੁਤ ਜਲਦ ਸਾਰੀਆਂ ਅਰੈਸਟਾਂ ਕਰਕੇ, ਪੂਰੀ ਇਨਵੈਸਟੀਗੇਸ਼ਨ ਕਰਕੇ ਇਸ ਤੋਂ ਜਿਹੜਾ ਲੋਕਾਂ ਨੂੰ ਜੋ ਐਡਾ ਗੋਰਖ ਧੰਦਾ, ਐਡਾ ਪਾਪ ਕੀਤਾ ਇਹਨਾਂ ਲੋਕਾਂ ਨੇ, ਜੋ ਵੀ ਉਹਦੇ ਕਲਪ੍ਰਿਟ ਹੋਣਗੇ ਉਹਨਾਂ ਨੂੰ ਸਜ਼ਾ ਦਿਵਾਉਣੇ। ਤੇ ਇਹ ਮਸਲਾ ਮਹਿਜ ਹਿੰਦੂ ਸਮਾਜ ਦੇ ਨਾਲ ਨਹੀਂ, ਇਹ ਸਾਡਾ ਭਾਈਚਾਰਕ ਸਾਂਝ ਹੈ। ਸਾਡੇ ਗੁਰੂ ਤੇਗ ਬਹਾਦਰ ਸਾਹਿਬ ਨੇ ਜਿੱਥੇ ਨੌਵੀਂ ਪਾਤਸ਼ਾਹ ਨੇ ਹਿੰਦੂਆਂ ਵਾਸਤੇ, ਕਸ਼ਮੀਰੀ ਪੰਡਤਾਂ ਵਾਸਤੇ ਆਪਣਾ ਸੀਸ ਦਿੱਤਾ ਸੀ, ਇਹ ਗੱਲਾਂ ਸਿਰਫ ਉੱਥੇ ਹੀ ਨਹੀਂ ਖਤਮ ਹੋ ਜਾਂਦੀਆਂ। ਇਹ ਪੀੜ੍ਹੀ ਦਰ ਪੀੜ੍ਹੀ ਸਾਨੂੰ ਇਹ ਵਿਰਾਸਤ 'ਚ ਮਿਲੀਆਂ ਹੋਈਆਂ ਚੀਜ਼ਾਂ ਨੇ, ਸਾਡਾ ਭਾਈਚਾਰਾ ਨੇ ਤੇ ਗਊ ਮਾਤਾ ਦਾ ਜਿਹੜਾ ਦਰਜਾ ਹੈ ਉਹ ਪੂਰੇ ਸਮਾਜਿਕ ਤੌਰ ਤੇ, ਪੰਜਾਬ ਦੇ ਤੌਰ ਤੇ, ਹਿੰਦੁਸਤਾਨ ਦੇ ਤੌਰ ਤੇ ਸਾਡੇ ਲਈ ਗਊ ਮਾਂ ਦਾ ਦਰਜਾ ਹੈ। ਤੇ ਇਹ ਜਿਨ੍ਹਾਂ ਨੇ ਵੀ ਇਹ ਕਾਲਾ ਕਰਮ ਕੀਤਾ ਹੈ ਉਹਨਾਂ ਨੂੰ ਬਹੁਤ ਸਖਤ ਸਜ਼ਾ ਦਿੱਤੀ ਜਾਵੇਗੀ। ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਬਿਲਕੁਲ ਵੀ ਇਹਦੇ ਵਿੱਚ ਕੋਈ ਗੁੰਜਾਇਸ਼ ਨਹੀਂ ਰਹਿੰਦੀ ਕਿ ਚਾਹੇ ਇਕੱਲਾ ਇਕੱਲਾ ਬੰਦਾ, ਜਿਸ ਬੰਦੇ ਦੀ ਵੀ ਇਸ ਵਿੱਚ ਸ਼ਮੂਲੀਅਤ, ਉਹਨਾਂ ਦੀ ਇਸ ਦੇ ਵਿੱਚ ਹਿੱਸੇਦਾਰੀ ਰਹੀ ਹੈ, ਉਹਨਾਂ ਉੱਤੇ ਬਹੁਤ ਸਖਤ ਸਜ਼ਾ ਕੀਤੀ ਜਾਵੇਗੀ। ਮੈਂ ਸਾਰੇ ਪੰਜਾਬ ਦੇਸ਼ ਵਾਸੀਆਂ ਨੂੰ ਇਹ ਭਰੋਸਾ ਦਿਵਾਉਣਾ ਚਾਹੁੰਦਾ ਹਾਂ ਕਿ ਅੱਜ ਅਸੀਂ ਪੂਰੀ ਇੱਥੇ ਸਾਰਾ ਸ਼ਹਿਰ ਦੇ ਸਮਾਜਿਕ, ਚਾਹੇ ਰਾਜਨੀਤਿਕ ਹੋਣ, ਚਾਹੇ ਸਮਾਜਿਕ ਹੋਣ, ਜਥੇਬੰਦੀਆਂ ਹੋਣ, ਸਾਰੇ ਸਾਂਝੇ ਤੌਰ ਤੇ ਜਿੱਥੇ ਆ ਕੇ ਅਸੀਂ ਇਹਨਾਂ ਦਾ ਜਿਹੜਾ ਦੇਹ ਉਹਨਾਂ ਨੂੰ ਦਫਨਾਉਣ ਜਾ ਰਹੇ ਹਾਂ ਤੇ ਇਸ ਲਈ ਕਰਕੇ ਇਹਨਾਂ ਨੂੰ ਪੂਰਾ ਤੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਹੈ, ਪੁਲਿਸ ਪੂਰਾ ਆਪਣੇ ਕੰਮ ਨਾਲ ਲੱਗੀ ਹੋਈ ਹੈ। ਐਸਐਸਪੀ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਮੈਡਮ ਐਸਪੀ, ਡੀਐਸਪੀ ਐਂਡ ਸਾਰੇ ਸਾਡੇ ਐਸਐਚਓ ਜ਼ਿਲ੍ਹੇ ਦੇ ਪੂਰੇ ਇਸ ਦੇ ਵਿੱਚ ਲੱਗੇ ਹੋਏ ਨੇ। ਅਸੀਂ ਬਹੁਤ ਜਲਦ ਫੜ ਕੇ ਜਿਹੜੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਅਦਾਲਤ ਦੇ ਵਿੱਚ ਪੇਸ਼ ਕਰਾਵਾਂਗੇ।
ਤੇ ਪੁਲਿਸ ਵੱਲੋਂ ਜਿਹੜੀ FIR ਦਰਜ ਕੀਤੀ ਗਈ ਹੈ, ਉਹਦੇ ਵਿੱਚ ਫਗਵਾੜਾ ਦੇ ਦੋ ਬੰਦੇ ਔਰ ਇੱਕ ਤੁਹਾਡੀ ਪਾਰਟੀ ਦਾ ਹੀ ਨੁਮਾਇੰਦਾ ਵੀ ਹੈ, ਤੇ ਕਿਤੇ ਇਦਾਂ ਨਾ ਹੋਵੇ ਵੀ ਉਹ ਚੀਜ਼ ਦੇ ਵਿੱਚ ਇਨਕੁਆਇਰੀਆਂ ਲੱਗਣ ਤੇ ਲੋਕੀ ਫੇਰ ਬਰੀ ਹੋ ਜਾਣ।
ਮੈਂ ਕਿਹਾ ਜੀ, ਕਿਸੇ ਪਾਰਟੀ ਦਾ ਵੀ ਬੰਦਾ ਹੋਵੇ, ਚਾਹੇ ਉਹ ਸਾਡੀ ਦਾ ਹੋਵੇ, ਬਗਾਨੀ ਦਾ ਹੋਵੇ, ਸ਼ਹਿਰ ਦਾ ਹੋਵੇ, ਸ਼ਹਿਰ ਤੋਂ ਬਾਹਰ ਦਾ ਹੋਵੇ, ਜਿਸ ਬੰਦੇ ਦਾ ਇਸ ਵਿੱਚ ਹੋਵੇਗਾ, ਦੇਖੋ ਜੇ ਇੱਦਾਂ ਦੀ ਕੋਈ ਗੱਲ ਹੁੰਦੀ, ਬਿਆਨਾਂ ਦੇ ਆਧਾਰ ਦੇ ਉੱਤੇ ਹੀ FIR ਦਰਜ ਹੋ ਚੁੱਕੀ।
ਜੀ ਬਿਲਕੁਲ।
ਅਜੇ ਇਨਵੈਸਟੀਗੇਸ਼ਨ ਹੋਣੀ ਹੈ। ਤੇ ਅਸੀਂ ਇਹਦੇ ਵਿੱਚ ਕੋਈ ਢਿੱਲ ਨਾ ਵਰਤਦੇ ਹੋਏ ਜਿੱਥੇ ਜਿੱਥੇ ਬਿਆਨ ਆਏ ਨੇ, ਜਿੱਦਾਂ ਜਿੱਦਾਂ ਜਿਨ੍ਹਾਂ ਦੇ ਨਾਮ ਆਏ ਨੇ, ਜਿਹੜੇ ਤਾਂ ਕਲਪਰੇਟ ਹੈ ਨੇ, ਉਹ ਤਾਂ ਸਜ਼ਾ ਮਿਲੇਗੀ। ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਾਂਗੇ ਇਹਦੇ ਵਿੱਚ, ਚਾਹੇ ਉਹ ਕੋਈ ਵੀ ਹੋਵੇ। I will make it very clear to you right now, ਸਾਰੇ ਲੋਕਾਂ ਨੂੰ, ਕੋਈ ਵੀ ਹੋਵੇ ਇਸ ਗੋਰਖ ਧੰਦੇ ਦੇ ਵਿੱਚ ਇਨਵੋਲਵ, ਅਸੀਂ ਉਹਨਾਂ ਨੂੰ ਨਹੀਂ ਬਖਸ਼ਾਂਗੇ, ਨਹੀਂ ਬਖਸ਼ਾਂਗੇ, ਨਹੀਂ ਬਖਸ਼ਾਂਗੇ। ਤੇ ਅਸੀਂ ਮੇਰੇ ਨਾਲ ਪ੍ਰਧਾਨ ਜੀ ਖੜੇ ਨੇ, ਕਰਵਲ ਸਾਹਿਬ ਆਏ ਨੇ, ਕਮਲ ਸਰੋਜ ਜੀ ਨੇ, ਸਾਰੇ ਸਾਡੀ ਆਨਰੇਬਲ ਮੇਅਰ ਸਾਹਿਬ ਆਏ ਨੇ, ਡਿਪਟੀ ਮੇਅਰ ਸਾਹਿਬ ਆਏ ਨੇ, ਇੰਦਰਜੀਤ ਕਰਵਲ ਸਾਹਿਬ ਨੇ, ਸਾਡੇ ਸਾਰੇ ਕੌਂਸਲਰ ਸਾਹਿਬਾਨ, ਸਾਰੇ ਸ਼ਹਿਰ ਦੇ ਮਾਨਮੱਤੇ ਸ਼ਖਸੀਅਤਾਂ ਆਈਆਂ ਨੇ ਇੱਥੇ। ਅਸੀਂ ਸਾਰੇ, ਇਹ ਕੋਈ ਪੋਲੀਟੀਕਲ ਇਸ਼ੂ ਨਹੀਂ ਹੈ, ਸਮਾਜਿਕ ਤੌਰ ਤੇ ਸਾਡਾ ਸ਼ਹਿਰ ਦਾ ਭਾਈਚਾਰਾ ਹੈ, ਉਸ ਨੂੰ ਕਾਇਮ ਰੱਖਣ ਲਈ ਅਸੀਂ ਹਰ ਦੁੱਖ ਦੀ ਘੜੀ ਵਿੱਚ, ਚਾਹੇ ਜਿੱਦਾਂ ਦੀ ਵੀ ਹੋਵੇ, ਅਸੀਂ ਇੱਕ ਦੂਜੇ ਦੇ ਨਾਲ ਬਰਾਬਰ ਦੇ ਹਿੱਸੇਦਾਰ ਬਣ ਕੇ ਖੜੇ ਹਾਂ ਜੀ।
ਔਰ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਇੰਦਰਜੀਤ ਕਰਵਲ ਜੀ, ਜੋ ਕਿ ਹਿੰਦੂ ਸੰਗਠਨਾਂ ਨੂੰ ਰਿਪਰੈਜ਼ੈਂਟ ਕਰਦੇ ਨੇ ਔਰ ਇੱਕ ਮੰਦਿਰ ਦੇ ਮੁੱਖ ਸੇਵਾਦਾਰ ਵੀ ਨੇ।
ਜਿਹੜਾ ਵੀ ਸਨਾਤਨ ਧਰਮ ਨੂੰ ਮੰਨਦਾ ਜਾਂ ਇਨਸਾਨ ਨੂੰ ਮੰਨਦਾ, ਇਹ ਤੋਂ ਮੰਦਭਾਗੀ ਘਟਨਾ ਕੋਈ ਨਹੀਂ ਹੋ ਸਕਦੀ।
ਜੀ।
ਠੀਕ ਆ, ਬੁੱਚੜਖਾਨੇ ਬਣੇ ਹੋਏ ਆ, ਉਹ ਜਿਹੜਾ ਉੱਥੇ ਮ੍ਰਿਤ ਪਸ਼ੂਆਂ ਦਾ ਕੀਤਾ ਜਾਂਦਾ, ਪਰ ਇਹ ਜੀਵਤ ਪਸ਼ੂ ਨੂੰ ਚੱਕ ਕੇ ਲਿਆ ਕੇ ਇਸ ਤਰ੍ਹਾਂ ਦੇ ਘ੍ਰਿਣਿਤ ਕਾਰਜ ਕਰਦੇ ਆ, ਬਹੁਤ ਮਾੜੀ ਗੱਲ ਆ। ਮੈਂ ਜਿੱਥੇ ਬਾਕੀ ਧਾਰਾਵਾਂ ਲੱਗੀਆਂ, ਇੱਕ ਢਾਬਾ ਜਿੱਥੇ ਲਿਖਿਆ ਜੋਤੀ ਵੈਸ਼ਨੋ ਢਾਬਾ, ਇੱਕ ਧਾਰਮਿਕ ਆਸਥਾ ਨਾਲ ਵੀ ਖੇਡ ਆ ਕਿ ਵੈਸ਼ਨੋ ਲਿਖ ਕੇ ਅੰਦਰ ਮਾਸ ਦਾ ਕੰਮ ਕੀਤਾ ਜਾ ਰਿਹਾ। ਮੈਂ ਇਹ ਵੀ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਉੱਤੇ 295 ਦਾ ਪਰਚਾ ਵੀ ਨਾਲ ਦਰਜ ਕੀਤਾ ਜਾਵੇ। ਸਖਤ ਤੋਂ ਸਖਤ ਧਾਰਾਵਾਂ ਲੱਗਣੀਆਂ ਚਾਹੀਦੀਆਂ ਤਾਂ ਕਿ ਇਹੋ ਜਿਹਾ ਸਮਾਜ ਨੂੰ ਨਿਰਦੇਸ਼ ਮਿਲੇ ਕਿ ਮੁੜ ਕੇ ਇਹੋ ਜਿਹੀਆਂ ਘਟਨਾਵਾਂ ਨਾ ਹੋਣ। ਗਊ ਸਾਡੀ ਮਾਤਾ ਆ ਤੇ ਮਾਤਾ ਰਹਿਣੀ ਆ। ਅਸੀਂ ਆਪਣੇ ਬੱਚਿਆਂ ਨੂੰ ਇਹੀ ਸਿਖਾਉਂਦੇ ਆ ਕਿ ਸਭ ਤੋਂ ਪਹਿਲਾਂ ਗਊ ਨੂੰ, ਮਾਤਾ ਨੂੰ ਰੋਟੀ ਪਾ ਕੇ ਆਣੀ ਆ, ਪਰ ਸਾਡੀ ਗਊ ਮਾਤਾ ਦਾ ਇਸ ਤਰ੍ਹਾਂ ਬੁਰਾ ਹਾਲ ਹੋ ਰਿਹਾ, ਉਹ ਵੀ ਭਾਰਤ ਦੇਸ਼ ਦੇ ਵਿੱਚ। ਬਹੁਤ ਮੰਦਭਾਗੀ ਘਟਨਾ ਵਾ। ਪੂਰੇ ਵਰਲਡ 'ਚ ਕਿਤੇ ਹੋਵੇ ਤਾਂ ਆਪਾਂ ਕਹਿ ਨਹੀਂ ਸਕਦੇ। ਇੱਕ ਉਹ ਦੇਸ਼ ਜਿੱਥੇ ਆਪਾਂ ਗਊ ਨੂੰ ਆਪਣੀ ਮਾਤਾ ਦਾ ਦਰਜਾ ਦਿੰਦੇ ਆ, ਉੱਥੇ ਸਾਡੀ ਮਾਤਾ ਦੇ ਨਾਲ ਇੱਦਾਂ, ਜੀਵਤ ਮਾਤਾ ਦੇ ਨਾਲ ਇੱਦਾਂ ਚੀਰ ਫਾੜ ਕਰਕੇ ਮਾਸ ਕੱਢਿਆ ਜਾਂਦਾ। ਬਹੁਤ ਮੰਦਭਾਗੀ ਘਟਨਾ, ਦਿਲ ਬਹੁਤ ਦੁਖੀ ਆ। ਪ੍ਰਸ਼ਾਸਨ ਕੋਲ, ਸਰਕਾਰ ਕੋਲ ਇਸੇ ਉਮੀਦ ਆ ਕਿ ਸਖਤ ਤੋਂ ਸਖਤ ਧਾਰਾਵਾਂ ਲਗਾਈਆਂ ਜਾਣ ਤਾਂ ਕੋਈ ਇਹੋ ਜਿਹਾ ਕਰਮ ਦੁਬਾਰਾ ਨਾ ਕਰੇ।
ਇਹ ਸਨ ਇੰਦਰਜੀਤ ਜੀ, ਆਪਣੇ ਇੰਦਰਜੀਤ ਜੀ ਕਾਲੜਾ, ਔਰ ਜਿਨ੍ਹਾਂ ਨੇ ਦੱਸਿਆ ਕਿ ਇਸ ਘਟਨਾ ਤੋਂ ਦਿਲ ਦੁਖੀ ਹੈ ਔਰ ਵੈਸ਼ਨੋ ਢਾਬੇ ਦੇ ਨਾਂ ਤੇ ਜਿਹੜਾ ਕਾਰੋਬਾਰ ਕੀਤਾ ਜਾ ਰਿਹਾ, ਉਸ ਢਾਬੇ ਦੇ ਉੱਤੇ ਵੀ 295 ਇਹ ਜਿਹੜੀ ਆ ਉਹ ਲੱਗਣੀ ਚਾਹੀਦੀ ਆ। ਗਊ ਮਾਸ ਦਾ ਜਿਹੜਾ ਗੋਰਖ ਧੰਦਾ ਚੱਲ ਰਿਹਾ ਸੀ, ਉਸ ਧੰਦੇ ਦਾ ਜਿਹੜਾ ਪਰਦਾਫਾਸ਼ ਕੀਤਾ ਹੈ ਗਊ ਰਕਸ਼ਕਾਂ ਵੱਲੋਂ ਤੇ ਪੁਲਿਸ ਵੱਲੋਂ FIR ਵੀ ਦਰਜ ਕੀਤੀ ਗਈ ਹੈ ਔਰ ਇਸ ਵੇਲੇ ਜਿਹੜਾ ਇਹ ਗਊ ਮਾਸ ਨੂੰ ਦਫਨਾਉਣ ਦੇ ਲਈ ਜਿਹੜੀ ਕਾਰਵਾਈ ਉਹ ਚੱਲ ਰਹੀ ਆ। ਮੌਕੇ ਦੇ ਉੱਤੇ ਸ਼ਹਿਰ ਦੇ ਗਣਮਾਨਯ ਲੋਕ ਪਹੁੰਚੇ ਨੇ। ਸਾਡੇ ਨਾਲ ਮੌਜੂਦ ਨੇ ਬੀਜੇਪੀ ਦੇ ਸੀਨੀਅਰ ਨੇਤਾ ਆਸ਼ੂ। ਆਸ਼ੂ ਜੀ, ਇਸ ਜਿਹੜਾ ਇਹ ਮੰਜ਼ਰ ਜਿਹੜਾ ਕੱਲ ਦਾ ਪਰਦਾਫਾਸ਼ ਹੋਇਆ ਔਰ ਛੋਟੇ ਜਿਹੇ ਸ਼ਹਿਰ ਫਗਵਾੜੇ ਦੇ ਵਿੱਚ ਬਹੁਤ ਵੱਡਾ ਇਹ ਜਿਹੜਾ ਧੰਦਾ ਚੱਲ ਰਿਹਾ ਸੀ, ਤੇ ਕੀ ਕਹਿਣਾ ਚਾਹੋਗੇ ਵੀ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਸੁੱਤਾ ਪਿਆ?
ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਬਹੁਤ ਵੱਡਾ ਇੱਕ ਘੋਰ ਪਾਪ ਜਿਹੜਾ ਸਾਡੇ ਫਗਵਾੜੇ ਸ਼ਹਿਰ ਦੇ ਵਿੱਚ ਹੋਇਆ ਆ, ਮੈਂ ਇਹਦੀ ਜਿੰਨੀ ਨਿੰਦਾ ਹੋ ਸਕਦਾ ਉਹ ਜਿੰਨੀ ਨਿੰਦਾ ਕਰਾਂ ਉਹ ਘੱਟ ਹੈ। ਇਹ ਬਹੁਤ ਹੀ ਵੱਡਾ ਇੱਕ ਘੋਰ ਪਾਪ ਜੋ ਫਗਵਾੜੇ ਦੇ ਵਿੱਚ ਹੋਇਆ ਆ। ਮੈਂ ਸਾਰੇ ਹੀ, ਕਿਉਂਕਿ ਇਹ ਸਾਡੀ ਆਸਥਾ ਦੇ ਨਾਲ ਵੀ ਗੱਲ ਜੁੜੀ ਹੋਈ ਹੈ, ਹਿੰਦੂ ਸਮਾਜ ਦੇ ਲਈ ਜੋ ਇਹ ਚੀਜ਼ ਹੈ ਕਿ ਅਸੀਂ ਗਊ ਨੂੰ ਆਪਣੀ ਮਾਤਾ ਸਮਝਦੇ ਹਾਂ, ਗਊ ਸਾਡੀ ਮਾਤਾ ਆ, ਉਹਦੇ ਨਾਲ ਏਡਾ ਵੱਡਾ ਘੋਰ ਪਾਪ ਕਰਨਾ, ਬਾਕੀ ਅਸੀਂ ਇਹੀ ਕਹਿ ਸਕਦੇ ਹਾਂ ਕਿ ਸਾਡੇ ਪਰਿਵਾਰ ਦੇ ਨਾਲ ਇਹ ਚੀਜ਼ਾਂ ਹੋਈਆਂ, ਉਹ ਉਸ ਬਰਾਬਰ ਅਸੀਂ ਇਹਨੂੰ ਲੈਂਦੇ ਹਾਂ। ਔਰ ਇਹ ਜਿਹੜੀ ਆ ਮਾਫੀ ਦੇ ਯੋਗ ਨਹੀਂ ਹੈ ਚੀਜ਼ ਇਹ, ਕਿਸੇ ਵੀ ਰਾਜਨੀਤਿਕ ਪਾਰਟੀ ਦਾ ਕਿਉਂ ਨਾ ਹੋਵੇ, ਕਿਉਂਕਿ ਮੈਂ ਹੁਣੇ ਸੁਣ ਰਿਹਾ ਸੀਗਾ ਕਿਤੇ ਗੱਲ ਕਰ ਰਹੇ ਸੀ ਕੋਈ ਰਾਜਨੀਤਿਕ ਪਾਰਟੀਆਂ ਦੀ ਕਿਸੇ ਨੂੰ ਸ਼ਹਿ ਹੈ, ਕਿਸੇ ਦਾ ਰਾਜਨੀਤਿਕ ਪਾਰਟੀ ਦੇ ਵਿੱਚ ਇਹ ਇਨਵੋਲਵ ਨੇ ਬੰਦੇ, ਲੇਕਿਨ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਕਿਉਂ ਨਾ ਹੋਵੇ, ਅਸੀਂ ਇੱਥੇ ਰਾਜਨੀਤੀ ਕਰਨ ਨਹੀਂ ਆਏ, ਅਸੀਂ ਸਮਾਜ ਦੇ ਨਾਲ ਇੱਥੇ ਅਸੀਂ ਇਕੱਤਰਿਤ ਹੋ ਕੇ ਆਏ ਹਾਂ। ਅਸੀਂ ਇਹੀ ਕਵਾਂਗੇ ਕਿ ਕਿਸੇ ਤਰ੍ਹਾਂ ਦਾ ਵੀ ਕਿਹੋ ਜਿਹਾ ਵੀ ਬੰਦਾ ਕਿਉਂ ਨਾ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਔਰ ਜਿਹੜੀ ਤੁਸੀਂ ਗੱਲ ਕਰੋ ਕਿ ਪ੍ਰਸ਼ਾਸਨ ਦੀ, ਕੱਲ ਜੋ ਮੈਂ ਸੁਣ ਰਿਹਾ ਸੀਗਾ ਇਹਦਾ ਬਿਆਨ ਕਿ ਉਹ ਬੰਦੇ ਜਿਨ੍ਹਾਂ ਨੇ ਇਹ ਟਰੇਸ ਕੀਤਾ ਆ, ਉਹ 6 ਮਹੀਨੇ ਤੋਂ ਇਹਨੂੰ ਇਸ ਗੋਰਖ ਧੰਦੇ ਦੇ ਪਿੱਛੇ ਹੋਏ ਲੱਗੇ ਹੋਏ ਸੀਗੇ, 6 ਮਹੀਨੇ ਤੋਂ ਉਹ ਇਹਨੂੰ ਜਿਹੜਾ ਆ ਫੋਲੋ ਕਰ ਰਹੇ ਸੀਗੇ। ਤਾਂ ਅੱਜ ਆ ਕੇ
ਮੈਂ ਤੁਹਾਡੀ ਗੱਲ ਵਿੱਚੇ ਟੋਕਦਾ, 6 ਮਹੀਨੇ ਤੋਂ ਇੱਕ ਪ੍ਰਾਈਵੇਟ ਬੰਦੇ ਆਪਣਾ ਕੰਮ ਛੱਡ ਕੇ ਜਿਹੜੀ ਸਰਕਾਰ ਦਾ ਕੰਮ ਕਰ ਰਹੇ ਆ, ਤੇ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਾਂ ਸੀਆਈਡੀ ਵਿੰਗ ਆ ਜਾਂ ਕਿ ਇਹ ਸਾਰੇ ਇਹ ਲੋਕਤੰਤਰ ਸੁੱਤਾ ਪਿਆ।
ਮੈਂ ਉਹੀ ਗੱਲ ਤੇ ਆ ਰਿਹਾ ਸੀਗਾ ਕਿ ਜਿਹੜਾ ਇਹ ਗੋਰਖ ਧੰਦਾ ਚੱਲ ਰਿਹਾ ਸੀਗਾ, ਇੱਕ ਬਹੁਤ ਵੱਡਾ ਪਾਪ ਚੱਲ ਰਿਹਾ ਸੀਗਾ, ਸਾਡੇ ਹੀ ਸਮਾਜ ਦੇ ਕੁਝ ਬੰਦਿਆਂ ਨੇ ਆ ਕੇ ਅੱਗੇ ਹੋ ਕੇ ਇਹਨੂੰ ਉਜਾਗਰ ਕੀਤਾ ਹੈ। ਲੇਕਿਨ ਪ੍ਰਸ਼ਾਸਨ ਕਿੱਥੇ ਸੀਗਾ, ਸਰਕਾਰ ਕਿੱਥੇ ਸੀਗੀ? ਜਿਹੜੇ ਲੋਕਾਂ ਦੀ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ, ਚਾਹੇ ਉਹ ਸਰਕਾਰ ਹੋਵੇ ਚਾਹੇ ਉਹ ਪ੍ਰਸ਼ਾਸਨ ਹੋਵੇ, ਉਹ ਕਿਸੇ ਵੀ ਜ਼ਿੰਮੇਵਾਰੀ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਕੱਲ ਵੀ ਮੈਂ ਦੇਖ ਰਿਹਾ ਸੀਗਾ, ਕਿਉਂਕਿ ਕੱਲ ਮੈਂ ਬਾਹਰ ਸੀਗਾ, ਰਾਤ 10, 10:30 ਜਦੋਂ ਪਤਾ ਲੱਗਾ ਮੈਂ ਉੱਥੇ ਪਹੁੰਚਾ, ਲੇਕਿਨ ਉਦੋਂ ਵੀ ਪਤਾ ਲੱਗਾ ਕਿ ਜਿਹੜੇ ਉਹ ਢਾਬੇ ਵਾਲੇ ਦੇ ਜਿੱਤੇ ਜਿਹੜਾ ਦਾ ਮੇਨ ਦੋਸ਼ੀ ਸੀਗਾ, ਉਹਦੇ ਘਰ 10:30 ਵਜੇ ਰਾਤ ਪੁਲਿਸ ਭੇਜੀ ਗਈ ਹੈ। ਸੋ ਅਸੀਂ ਇਸ ਚੀਜ਼ ਨੂੰ ਕਿੰਨੀ ਕੁ ਗੰਭੀਰਤਾ ਨਾਲ ਲੈ ਰਹੇ ਹਾਂ, ਇਹ ਬਹੁਤ ਇੱਕ ਗੰਭੀਰ ਵਿਸ਼ੇ ਆ ਔਰ ਇਹ ਬਹੁਤ ਸੋਚਣ ਵਾਲੀ ਗੱਲ ਹੈ ਕਿ ਅਸੀਂ ਇਹਨੂੰ ਕਿਸ ਵਿਸ਼ੇ ਤੇ ਇੰਨੇ ਗੰਭੀਰ ਮੁੱਦੇ ਨੂੰ ਕਿੰਨੀ ਈਜ਼ੀ ਲੈ ਰਹੇ ਆ ਕਿ 10:30, 6, 5, 6 ਵਜੇ ਦਾ ਇਹ ਜਿਹੜਾ ਆ ਪਤਾ ਲੱਗਾ ਆ ਔਰ 10:30 ਵਜੇ ਤੱਕ ਪੁਲਿਸ ਜਿਹੜੀ ਆ ਉਹ ਨਹੀਂ ਭੇਜ ਰਹੀ ਉਹਨਾਂ ਦੇ ਘਰਾਂ ਦੇ ਵਿੱਚ। ਸੋ ਇਹ ਬਹੁਤ ਇੱਕ ਸਵਾਲੀਆ ਨਿਸ਼ਾਨ ਹੈ ਸਰਕਾਰ ਦੇ ਉੱਤੇ ਵੀ ਤੇ ਪ੍ਰਸ਼ਾਸਨ ਦੇ ਉੱਤੇ ਵੀ। ਮੈਂ ਇਹੀ ਮੰਗ ਕਰਦਾ ਕਿ ਜਿਹੜੇ ਵੀ ਦੋਸ਼ੀ ਆ, ਮੈਂ ਫੇਰ ਕਹੂੰਗਾ, ਚਾਹੇ ਉਹ ਕਿਸੇ ਰਾਜਨੀਤਿਕ ਪਾਰਟੀ ਦੇ ਹੋਣ, ਚਾਹੇ ਕਿਸੇ ਰਾਜਨੀਤਿਕ ਸ਼ਹਿ ਦੇ ਹੋਣ, ਸਾਰਿਆਂ ਨੂੰ ਹੀ ਅਸੀਂ ਇੱਕ ਵਾਰ ਜਿਹੜਾ ਕਹਿ ਲਓ ਵੀ ਇੱਕ ਮੁੱਠ ਲੈ ਕੇ ਚੱਲੀਏ ਕਿ ਉਹਨਾਂ ਦੀ ਜਿਹੜੀ ਕਾਰਵਾਈ ਹੈ, ਚਾਹੇ ਉਹ ਕਿਸੇ ਵੱਡਾ ਬੰਦਾ ਹੋਵੇ, ਚਾਹੇ ਛੋਟਾ ਹੋਵੇ, ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਔਰ ਮੈਂ ਇਹੀ ਮੰਗ ਕਰਦਾ ਆ ਕਿ ਜਿੰਨੀ ਸਖਤ ਤੋਂ ਸਖਤ ਕਾਰਵਾਈ ਇਹ ਹੋਵੇ, ਉਹੀ ਸਾਡੇ ਸਮਾਜ ਦੇ ਲਈ ਬਿਹਤਰੀ ਦਾ ਗੱਲ ਹੋਏਗੀ। ਔਰ ਮੈਂ ਹਮੇਸ਼ਾ ਇੱਕ ਸਮਾਜ ਨੂੰ ਵੀ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਇੱਕ ਭਾਈਚਾਰਕ ਸਾਂਝ, ਕਿਉਂਕਿ ਇਸ ਚੀਜ਼ ਨੂੰ ਆਪਾਂ ਸਿਰਫ ਇੱਕ ਹਿੰਦੂਆਂ ਦਾ ਮਸਲਾ ਨਾ ਕਰੀਏ ਕਿ ਇਹ ਜਿਹੜੀ ਗਊ ਮਾਸ ਹੈ ਹਿੰਦੂਆਂ ਦਾ ਹੈ ਜਾਂ ਕਿਸੇ ਦਾ ਹੈ, ਕਿਸੇ ਸਮਾਜ ਦਾ ਨਹੀਂ, ਇਹ ਸਾਡੇ ਦੇਸ਼ ਦਾ, ਇਹ ਸਾਡੇ ਸਮਾਜ ਦਾ, ਪੂਰੇ ਹਰ ਕਿਸੇ ਵਰਗ ਦਾ ਇਹ ਮੁੱਦਾ ਆ। ਸੋ ਆਪਾਂ ਇਹਨੂੰ ਸਮਾਜਿਕ ਲੈ ਕੇ ਚੱਲੀਏ, ਨਾ ਕਿਤੇ ਰਾਜਨੀਤੀ ਕਰੀਏ, ਨਾ ਹੀ ਇਹਦੇ ਵਿੱਚ ਕਿਸੇ ਧਰਮ ਨੂੰ ਲੈ ਕੇ ਆਈਏ।
ਤੇ ਇੱਕ ਗੱਲ ਹੋਰ, ਜਿਹੜਾ ਉਹ ਜੋਤੀ ਵੈਸ਼ਨੋ ਢਾਬਾ, ਵੈਸ਼ਨੋ ਢਾਬੇ ਦਾ ਨਾਂ ਵਰਤ ਰਿਹਾ ਔਰ ਇਹ ਜਿਹੜਾ ਇਹ FIR ਦੇ ਵਿੱਚ ਮੇਰਾ ਖਿਆਲ ਹੈ ਦੋਸ਼ੀ ਢਾਬਾ, ਜਿਹੜੇ ਢਾਬਾ ਮਾਲਕ ਹੈ ਜਾਂ ਉਹਨਾਂ ਦੇ ਉੱਤੇ 295 ਵੀ ਕਿਤੇ ਲਾਈ ਨਹੀਂ ਗਈ। ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਅਗਰ ਇਹ ਗੱਲ ਨਹੀਂ ਹੈ ਤਾਂ ਮੈਂ ਬੜੀ ਇਸ ਗੱਲ ਦੀ ਨਿੰਦਾ ਕਰਦਾ ਹਾਂ ਕਿ ਅਗਰ ਜਿਹਨੇ ਜਗ੍ਹਾ ਦਿੱਤੀ ਹੈ, ਇਦਾਂ ਕਦੀ ਹੋ ਸਕਦਾ ਹੈ ਕਿ ਜਿਹਨੇ ਆਪਣੀ ਜ਼ਮੀਨ ਦਿੱਤੀ ਹੋਵੇ ਉਹਨੂੰ ਪਤਾ ਹੀ ਨਾ ਹੋਵੇ ਕਿ ਉਹਦੇ ਵਿੱਚ ਕੀ ਹੁੰਦਾ ਹੈ? ਜੇ ਨਹੀਂ ਉਹਨੂੰ ਪਤਾ ਸੀਗਾ ਤਾਂ ਮੇਰੇ ਖਿਆਲ ਨਾਲ ਸਭ ਤੋਂ ਵੱਡਾ ਦੋਸ਼ੀ ਉਹ ਹੈ ਕਿ ਅਸੀਂ ਆਪਣਾ ਘਰ, ਅਸੀਂ ਆਪਣੀ ਜ਼ਮੀਨ, ਅਸੀਂ ਆਪਣਾ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਦਿੰਦੇ ਹਾਂ ਤਾਂ ਸਾਡਾ ਪਹਿਲਾ ਫਰਜ਼ ਹੁੰਦਾ ਅਸੀਂ ਉੱਥੇ ਫੇਰੀ ਕਰਕੇ ਆਉਣੀ ਕਿ ਉੱਥੇ ਹੋ ਕੀ ਰਿਹਾ ਆ। ਇਹ ਸਾਡਾ ਆਪਣਾ ਫਰਜ਼ ਹੈ। ਜੇ ਉਹਨੂੰ ਨਹੀਂ ਪਤਾ, ਇਹਦੇ ਵਿੱਚ ਮੈਂ ਤਾਂ ਕਹਿੰਦਾ ਸਭ ਤੋਂ ਵੱਡਾ ਦੋਸ਼ੀ ਉਹ ਹੈ। ਪਰ ਜੇ ਤੁਸੀਂ ਗੱਲ ਕਰ ਰਹੇ ਹੋ ਕਿ ਉਹਦੇ ਤੇ 295 ਨਹੀਂ ਲੱਗੀ, ਇਹ ਬਹੁਤ ਵੱਡਾ ਇੱਕ ਨਲਾਇਕੀ ਹੈ ਪ੍ਰਸ਼ਾਸਨ ਦੀ, ਇਹ ਫੇਲੂਅਰ ਹੈ ਪ੍ਰਸ਼ਾਸਨ ਦਾ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਜਲਦ ਤੋਂ ਜਲਦ ਸਾਰੇ ਹੀ ਜਿੰਨੇ ਵੀ ਗੁਨਾਹਗਾਰ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਤਾਂ ਕਿ ਨਹੀਂ ਤਾਂ ਇਹ ਸਮਾਜ ਜਿਹੜਾ ਹੈ ਚੁੱਪ ਨਹੀਂ ਬੈਠੇਗਾ, ਇਹ ਅੱਗੇ ਤੋਂ ਅੱਗੇ ਜਿਹੜਾ ਵਿਦਰੋਹ ਵੱਧਦਾ ਹੀ ਜਾਏਗਾ। ਸੋ ਮੈਂ ਅੱਜ ਬੜੇ ਸ਼ਾਂਤੀਪੂਰਵਕ ਅਸੀਂ ਇਸ ਮਾਮਲੇ ਨੂੰ ਲੈ ਕੇ ਚੱਲ ਰਹੇ ਹਾਂ। ਸੋ ਮੈਂ ਪ੍ਰਸ਼ਾਸਨ ਨੂੰ ਇਹੀ ਚੇਤਾਵਨੀ ਵੀ ਦਊਂਗਾ ਔਰ ਅਪੀਲ ਵੀ ਕਰੂੰਗਾ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਸ਼ਹਿਰ ਦੇ ਵਿੱਚ ਸ਼ਾਂਤੀ ਬਣੀ ਰਹੇ ਤਾਂ ਜੋ ਜੋ ਬਣਦੀਆਂ ਕਾਰਵਾਈਆਂ ਜਲਦ ਤੋਂ ਜਲਦ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਸ਼ਹਿਰ ਦਾ ਮਾਹੌਲ ਜਿਹੜਾ ਆ ਉਹ ਖਰਾਬ ਕਰਨ ਦੇ ਵਿੱਚ ਪ੍ਰਸ਼ਾਸਨ ਦਾ ਬਹੁਤ ਵੱਡਾ ਹੱਥ ਹੋਵੇਗਾ।
ਤੇ ਇੱਕ ਸ਼ਹਿਰ ਦੇ ਵਿੱਚ ਇਹ ਬਿਰਿਆਨੀ ਦੇ ਨਾਂ ਦੇ ਉੱਤੇ ਜਿਹੜਾ ਇਹ ਮੀਟ ਜਿਹੜਾ ਇਹ ਪਰੋਸਿਆ ਜਾ ਰਿਹਾ ਲੋਕਾਂ ਨੂੰ, ਕੀ ਇਹ ਇਦਾਂ ਤੇ ਨਹੀਂ ਹੈ ਵੀ ਕਿਤੇ ਵੀ ਮੰਨ ਲਓ ਇਹ ਜਿੰਨੇ ਕੁ ਬਿਰਿਆਨੀ ਵਾਲੇ ਤੇ ਖੁੱਲੇ ਹੋਏ ਨੇ ਉਹਨਾਂ ਨੂੰ ਇੱਥੋਂ ਹੀ ਮਾਲ ਸਪਲਾਈ ਹੁੰਦਾ ਤੇ ਫਗਵਾੜਾ ਸ਼ਹਿਰ ਦੇ ਲੋਕਾਂ ਨੂੰ ਹੀ ਗਊ ਮਾਸ ਪਰੋਸਿਆ ਜਾ ਰਿਹਾ?
ਦੇਖੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਹੋ ਸਕਦਾ ਹੈ, ਕਿਉਂਕਿ ਆਮ ਜਦੋਂ ਅਸੀਂ ਇਹ ਬਿਰਿਆਨੀ ਖਾਣ ਵਾਲੇ ਲੋਕ ਜਿਹੜੇ ਬਿਰਿਆਨੀ ਜੋ ਵੀ ਖਾਂਦੇ ਆ ਕਿ ਉਹਨਾਂ ਦੇ ਵਿੱਚ ਕੀ ਪਾਇਆ ਗਿਆ। ਅਸੀਂ ਕਈ ਵਾਰੀ ਘਟਨਾ ਦੇਖਦੇ ਆ, ਕਈ ਵਾਰੀ ਗਊ ਮਾਸ ਆ ਜਾਂਦਾ ਹੈ, ਕਈ ਵਾਰੀ ਕੁੱਤੇ ਦਾ ਵੀ ਮਾਸ ਆਇਆ ਹੋਇਆ ਆ, ਕਈ ਤਰ੍ਹਾਂ ਦੇ ਉੱਥੇ ਚੀਜ਼ਾਂ ਪਾਈਆਂ ਗਈਆਂ, ਬੜੀ ਵਾਰੀ ਇਹ ਆਪਾਂ ਸੁਣਨ ਚ ਆਇਆ। ਪਰ ਜੇ ਇਹੋ ਜਿਹਾ ਮੈਨੂੰ ਲੱਗਦਾ ਹੈ ਕਿ ਇਹੋ ਜਿਹੇ ਜੇ ਅਗਰ ਇੱਥੇ ਇੰਨੀ ਵੱਡੀ ਮਾਤਰਾ 'ਚ, ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਮਾਤਰਾ 'ਚ, ਟਨਾਂ ਦੇ ਹਿਸਾਬ ਨਾਲ ਇਹ ਗਊ ਮਾਸ ਜੋ ਨਿਕਲਿਆ ਹੈ, ਇਹ ਕਿਤੇ ਤਾਂ ਜਾਂਦਾ ਹੀ ਹੋਏਗਾ, ਇਹ ਕਿਤੇ ਤਾਂ ਇਹਦਾ ਜਿਹੜਾ ਆ ਇਹਦਾ ਵਿਤਰਨ ਕਿਤੇ ਤਾਂ ਹੁੰਦਾ ਹੀ ਹੋਏਗਾ। ਸੋ ਹੋ ਸਕਦਾ ਉਹ ਬਿਰਿਆਨੀ ਵਾਲੇ ਸਾਡੇ ਇਹ ਬਿਰਿਆਨੀਆਂ ਦੇ ਨਾਮ ਤੇ ਹੀ ਇਹ ਲੈ ਕੇ ਗੋਰਖ ਧੰਦਾ ਚਲਾ ਰਹੇ ਹੋਣ। ਮੈਂ ਇਹੀ ਕਹੂੰਗਾ ਕਿ ਇਹ ਇਸ ਦੀ ਕੇਸ।
ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, ਫਗਵਾੜਾ।